ਸਮੇਂ ਦੀ ਗੱਲ, ਕਿਹੜੇ ਪੇਂਡੂ ਲੋਕ ਨੇ, ਚਾਹੇ ਹਰਿਆਣਾ ਹੋਵੇ, ਚਾਹੇ ਪੰਜਾਬ ਹੋਵੇ, ਚਾਹੇ ਹਿਮਾਚਲ ਹੋਵੇ, ਇਹਨਾਂ 'ਚ ਬਹੁਤ ਉਤਸ਼ਾਹ ਤੀ। ਇਹ ਇਕੱਠੇ ਕਰਕੇ ਉਗਰਾਹੀ ਅਤੇ ਸਰਕਾਰ ਦੀ ਸਪੋਰਟ ਹੁੰਦੀ ਤੀ ਇਹਨਾਂ ਨੂੰ, ਅਤੇ ਵੱਡੇ ਵੱਡੇ ਟੂਰਨਾਮੈਂਟ ਕਰਾਉਂਦੇ, ਜਿਹਦੇ ਵਿੱਚ ਬਹੁਤ ਲੋਕਾਂ ਨੂੰ ਪ੍ਰੈਕਟਿਸ ਕਰਨ ਵਾਸਤੇ ਮਿਲਦੀ ਅਤੇ ਕਿਹੜੇ ਇਨਾਮ ਜਿੱਤ ਕੇ ਜਾਂਦੇ ਅਤੇ ਬੜਾ ਹੌਸਲਾ ਹੁੰਦਾ ਤੀ ਅਤੇ ਕਿਹੜੇ ਨਸ਼ਿਆਂ ਤੋਂ ਉਹ ਦੂਰ ਵੀ ਰਹਿੰਦੇ ਤੇ ਅਤੇ ਆਪਦੀ ਸਿਹਤ ਕੰਨੀ ਪੂਰਾ ਖਿਆਲ ਰੱਖਦੇ ਤੇ ਅਤੇ ਖੇਡਾਂ ਦਾ ਕਿਹੜਾ ਦੌਰ ਆ, ਇਹ ਛੋਟੇ ਬੱਚਿਆਂ ਤੋਂ ਲਾ ਕੇ ਵੱਡਿਆਂ ਤੱਕ ਇਹ ਖੇਡਾਂ ਕਰਵਾਉਣੀਆਂ ਚਾਹੀਦੀਆਂ ਨੇ। ਅਤੇ ਵਿੱਚ ਹੋਰ ਕਿਹੜੇ ਦਾਨੀ ਸੱਜਣ ਨੇ, ਉਹਨਾਂ ਨੂੰ ਵੀ ਹੋਰ ਪਾਸੇ ਕਿਹੜੇ ਪੈਸੇ ਲਾਉਂਦੇ ਨੇ, ਉਹ ਇਸ ਪਾਸੇ ਲਾਉਣ ਅਤੇ ਇਹ ਲੋਕਾਂ ਦੀ ਕਿਹੜੀ ਸੁਰਤੀ ਆ, ਉਹ ਖੇਡਾਂ ਵਾਲੇ ਪਾਸੇ ਹੋਵੇ। ਹੁਣ ਨਾਂ ਲੈ ਲਏ, ਇਹਨਾਂ ਬੱਚਿਆਂ ਨੂੰ ਪਤਾ ਹੀ ਨਹੀਂ ਹੈਗਾ ਵੀ ਉਹ ਕੀ ਖੇਡਾਂ ਨੇ। ਕੋਈ ਵੀ ਖੇਡ ਹੋਵੇ, ਕਬੱਡੀ ਹੋਵੇ, ਵਾਲੀਬਾਲ ਹੋਵੇ ਅਤੇ ਕਿਹੜੇ ਵੀ ਬਹੁਤ ਖੇਡਾਂ ਨੇ ਕਿਹੜੀਆਂ ਪੰਜਾਬ ਦੇ ਵਿੱਚ ਖੇਡੀਆਂ ਜਾ ਸਕਦੀਆਂ ਨੇ, ਅਤੇ ਉਹਨਾਂ ਖੇਡਾਂ ਦੀ ਸਪੋਰਟ ਇਲਾਕੇ ਦੇ ਲੋਕਾਂ ਨੂੰ ਵੀ ਕਰਨੀ ਚਾਹੀਦੀ ਆ।
ਪੁਰਾਣੇ ਸਮਿਆਂ ਦੇ ਵਿੱਚ ਜਿਹੜਾ ਛਿੰਝਾਂ ਲੱਗਦੀਆਂ ਸੀ ਅਤੇ ਕਬੱਡੀ ਦੇ ਮੈਚ ਹੁੰਦੇ ਸੀ, ਅਤੇ ਕਬੱਡੀ ਦੇ ਮੈਚ ਹੁਣ ਵੀ ਹੁੰਦੇ ਨੇ, ਪਰ ਪੁਰਾਣੇ ਸਮਿਆਂ ਦੇ ਵਿੱਚ ਅਤੇ ਹੁਣ 'ਚ ਖਾਸ ਫਰਕ ਕੀ ਹੈ? ਤੁਹਾਨੂੰ ਕੀ ਲੱਗਦਾ ਵੀ ਕਿੰਨਾ ਪਰਿਵਰਤਨ ਆ ਚੁੱਕਿਆ?
ਪੁਰਾਣੇ ਸਮੇਂ ਦੀ ਗੱਲ, ਕਿਹੜੇ ਪੇਂਡੂ ਲੋਕ ਨੇ, ਚਾਹੇ ਹਰਿਆਣਾ ਹੋਵੇ, ਚਾਹੇ ਪੰਜਾਬ ਹੋਵੇ, ਚਾਹੇ ਹਿਮਾਚਲ ਹੋਵੇ, ਇਹਨਾਂ 'ਚ ਬਹੁਤ ਉਤਸ਼ਾਹ ਤੀ। ਇਹ ਇਕੱਠੇ ਕਰਕੇ ਉਗਰਾਹੀ ਅਤੇ ਸਰਕਾਰ ਦੀ ਸਪੋਰਟ ਹੁੰਦੀ ਤੀ ਇਹਨਾਂ ਨੂੰ, ਅਤੇ ਵੱਡੇ ਵੱਡੇ ਟੂਰਨਾਮੈਂਟ ਕਰਾਉਂਦੇ, ਜਿਹਦੇ ਵਿੱਚ ਬਹੁਤ ਲੋਕਾਂ ਨੂੰ ਪ੍ਰੈਕਟਿਸ ਕਰਨ ਵਾਸਤੇ ਮਿਲਦੀ ਅਤੇ ਕਿਹੜੇ ਇਨਾਮ ਜਿੱਤ ਕੇ ਜਾਂਦੇ ਤੇ ਬੜਾ ਹੌਸਲਾ ਹੁੰਦਾ ਤੀ ਅਤੇ ਕਿਹੜੇ ਨਸ਼ਿਆਂ ਤੋਂ ਉਹ ਦੂਰ ਵੀ ਰਹਿੰਦੇ ਤੇ ਅਤੇ ਆਪਦੀ ਸਿਹਤ ਕੰਨੀ ਪੂਰਾ ਖਿਆਲ ਰੱਖਦੇ ਤੇ ਅਤੇ ਇਸ ਕਰਕੇ ਕਿਹੜਾ ਖੇਡਾਂ ਦਾ ਦੌਰ ਆ, ਇਹ ਇਨਸਾਨ ਦੀ ਜ਼ਿੰਦਗੀ ਵਾਸਤੇ, ਬੱਚਿਆਂ ਦੀ ਜ਼ਿੰਦਗੀ ਵਾਸਤੇ ਬਹੁਤ ਜ਼ਿਆਦਾ ਲਾਹੇਵੰਦ ਆ। ਅਤੇ ਇਸ ਕਰਕੇ ਬੇਨਤੀ ਕਰਦੇ ਹਾਂ ਸਰਕਾਰ ਨੂੰ ਵੀ ਅਤੇ ਆਮ ਪੇਂਡੂ ਲੋਕਾਂ ਨੂੰ ਵੀ, ਪੰਚਾਇਤਾਂ ਨੂੰ ਵੀ, ਵੀ ਇਹ ਖੇਡਾਂ ਦਾ ਕਿਹੜਾ ਦੌਰ ਆ, ਇਹ ਛੋਟੇ ਬੱਚਿਆਂ ਤੋਂ ਲਾ ਕੇ ਵੱਡਿਆਂ ਤੱਕ ਇਹ ਖੇਡਾਂ ਕਰਵਾਉਣੀਆਂ ਚਾਹੀਦੀਆਂ ਨੇ। ਅਤੇ ਵਿੱਚ ਹੋਰ ਕਿਹੜੇ ਦਾਨੀ ਸੱਜਣ ਨੇ, ਉਹਨਾਂ ਨੂੰ ਵੀ ਹੋਰ ਪਾਸੇ ਕਿਹੜੇ ਪੈਸੇ ਲਾਉਂਦੇ ਨੇ, ਉਹ ਇਸ ਪਾਸੇ ਲਾਉਣ ਅਤੇ ਇਹ ਲੋਕਾਂ ਦੀ ਕਿਹੜੀ ਸੁਰਤੀ ਆ, ਉਹ ਖੇਡਾਂ ਵਾਲੇ ਪਾਸੇ ਹੋਵੇ, ਨਸ਼ਿਆਂ ਤੋਂ ਧਿਆਨ ਧਿਆਨ ਘਟੇ।
ਅਤੇ ਜਿਹੜੇ ਪਹਿਲਾਂ ਕਬੱਡੀ ਹੋ ਗਈ, ਕੁਸ਼ਤੀ ਹੋ ਗਈ, ਹੋਰ ਰੱਸਾ ਕੱਸੀ ਦੇ ਮੁਕਾਬਲੇ ਹੋ ਗਏ, ਇਹ ਤੋਂ ਇਲਾਵਾ ਜਿਵੇਂ ਪਿੰਡਾਂ ਦੇ ਵਿੱਚ ਬਾਂਦਰ ਕਿੱਲਾ ਹੋ ਗਿਆ, ਲੁਕਣ ਮੀਚੀ ਹੋ ਗਈ, ਗੋਲੀਆਂ, ਪੀਚੋ, ਇਹ ਖੇਡਾਂ ਦਾ ਰੁਝਾਨ ਤਾਂ ਬਿਲਕੁਲ ਹੀ ਚਲਾ ਗਿਆ। ਤੁਸੀਂ ਕਹਿੰਦੇ ਵੀ ਇਹਨਾਂ ਖੇਡਾਂ ਦਾ ਜਿਹੜਾ ਪਿੰਡਾਂ ਗਲੀਆਂ ਦੇ ਵਿੱਚ ਖੇਡੀ ਜਾਂਦੀਆਂ ਸੀ, ਵੀ ਹੁਣ ਉਹ ਬਿਲਕੁਲ ਹੀ ਖਤਮ ਹੋ ਚੁੱਕੀਆਂ ਨੇ, ਵੀ ਇਹਨਾਂ ਦਾ ਕੀ ਨੁਕਸਾਨ ਹੋਇਆ ਪੰਜਾਬ 'ਚ?
ਇਹ ਕਿਹੜੀਆਂ ਖੇਡਾਂ ਨੇ, ਹੁਣ ਨਾਂ ਲੈ ਲਏ, ਇਹਨਾਂ ਬੱਚਿਆਂ ਨੂੰ ਪਤਾ ਹੀ ਨਹੀਂ ਹੈਗਾ ਵੀ ਉਹ ਕੀ ਖੇਡਾਂ ਨੇ। ਅਤੇ ਪੁਰਾਣੀਆਂ ਖੇਡਾਂ ਬਾਰੇ, ਉਹਨਾਂ ਦੇ ਨਾਂ ਦਾ ਬਾਰੇ, ਖੇਡਾਂ ਤਾਂ ਖੇਡਾਂ ਹੀ ਹੁੰਦੀਆਂ ਨੇ, ਵੀ ਕੋਈ ਵੀ ਖੇਡ ਹੋਵੇ, ਕਬੱਡੀ ਹੋਵੇ, ਵਾਲੀਬਾਲ ਹੋਵੇ ਅਤੇ ਕਿਹੜੇ ਵੀ ਬਹੁਤ ਖੇਡਾਂ ਨੇ ਕਿਹੜੀਆਂ ਪੰਜਾਬ ਦੇ ਵਿੱਚ ਖੇਡੀਆਂ ਜਾ ਸਕਦੀਆਂ ਨੇ, ਅਤੇ ਉਹਨਾਂ ਖੇਡਾਂ ਦੀ ਸਪੋਰਟ ਇਲਾਕੇ ਦੇ ਲੋਕਾਂ ਨੂੰ ਵੀ ਕਰਨੀ ਚਾਹੀਦੀ ਆ, ਸਰਕਾਰ ਨੂੰ ਵੀ ਉਹ ਸਿਸਟਮ ਨਾਲ ਉਹ ਚਲਾਉਣੀਆਂ ਚਾਹੀਦੀਆਂ ਨੇ। ਇੱਕ ਦੋ ਖੇਡਾਂ ਕਰਵਾ ਕੇ ਸਰਕਾਰ ਆਪਦੀ ਵਾਹ ਵਾਹ ਕਰੀ ਜਾਂਦੀ ਆ, ਇਹ ਨਹੀਂ ਚਾਹੀਦਾ। ਸਰਕਾਰ ਨੂੰ ਇਹ ਜ਼ਿਲ੍ਹਿਆਂ ਵਾਈਜ਼ ਅਤੇ ਜੇ ਬਲਾਕਾਂ ਵਾਈਜ਼ ਦਸ ਦਸ ਪਿੰਡਾਂ ਦੀ, ਪੰਦਰਾਂ ਵੀਹ ਵੀਹ ਪਿੰਡਾਂ ਦਾ ਬਣਾ ਕੇ ਸਿਸਟਮ, ਖੇਡਾਂ ਦਾ ਕਿਹੜਾ ਸਿਸਟਮ ਉਹ ਚਲਾਵੇ ਅਤੇ ਬੱਚਿਆਂ ਨੂੰ ਕਿਹੜਾ ਨਸ਼ਿਆਂ ਤੋਂ ਦੂਰ ਰੱਖੇ ਅਤੇ ਬੱਚਿਆਂ ਨੂੰ ਕਿਹੜਾ ਬਾਹਰ ਜਾਣ ਦਾ ਰੁਝਾਨ ਆ ਉਹ ਵੀ ਘਟੇ, ਅਤੇ ਕਿਹੜੇ ਮੁੰਡੇ ਫਸਟ ਆਉਂਦੇ ਨੇ ਉਹਨਾਂ ਨੂੰ ਸਰਕਾਰ ਸ ਆਪਦੇ ਨੌਕਰੀਆਂ ਦੇਵੇ, ਅਤੇ ਇਸ ਕਰਕੇ ਉਹਨਾਂ 'ਚ ਖੇਡਾਂ 'ਚ ਉਤਸ਼ਾਹ ਵੀ ਬਣ ਬਣਦਾ ਵੀ ਅਸੀਂ ਜੇ ਖੇਡਾਂ ਖੇਡੀਆਂ ਅਤੇ ਫਸਟ ਆਏ ਅਤੇ ਉਹਨਾਂ ਨੂੰ ਨੌਕਰੀਆਂ ਵੀ ਮਿਲਣਗੀਆਂ। ਅਤੇ ਇਸ ਕਰਕੇ ਸਰਕਾਰ ਖ ਖੇਡਾਂ ਵੱਲ ਧਿਆਨ ਦੇਵੇ ਅਤੇ ਨਸ਼ਿਆਂ ਤੋਂ ਕਿਹੜਾ ਦੂਰ ਰਹਿਣ। ਅਤੇ ਇਸ ਕਰਕੇ
ਅਤੇ ਅੱਜ ਕੱਲ੍ਹ ਜ਼ਿਆਦਾਤਰ ਮੋਬਾਇਲ ਦਾ ਯੁੱਗ ਹੋ ਗਿਆ। ਮੋਬਾਇਲ ਦੇ ਤੁਹਾਨੂੰ ਕੀ ਲੱਗਦਾ ਵੀ ਮੋਬਾਇਲ ਮੋਬਾਇਲ ਮੋਬਾਇਲਾਂ ਦਾ ਜਿਹੜਾ ਹੁਣ ਰੁਝਾਨ ਵੱਧ ਗਿਆ ਅਤੇ ਇਹ ਕਿੰਨਾ ਪਰੇਸ਼ਾਨੀ ਵਾਲਾ ਹੋ ਸਕਦਾ ਇਹ ਬੱਚਿਆਂ ਲਈ, ਬੁੱਢਿਆਂ ਲਈ, ਸਾਰਿਆਂ ਲਈ, ਕੀ ਕਹਿਣਾ ਚਾਹੋਗੇ?
ਇਹ ਮੋਬਾਇਲ ਬੱਚਿਆਂ ਲਈ ਦੇ ਭਵਿੱਖ ਲਈ ਵਧੀਆ ਵੀ ਬਹੁਤ ਆ, ਅਤੇ ਜੇ ਇਹਦੀ ਗਲਤ ਵਰਤੋਂ ਕਰੇ ਤਾਂ ਮਾੜਾ ਵੀ ਬਹੁਤ ਆ। ਇਸ ਕਰਕੇ ਬੱਚਿਆਂ ਨੂੰ ਆਪਦੇ ਮਤਲਬ ਦੀਆਂ ਗੱਲਾਂ ਵੱਲ ਧਿਆਨ ਦੇਣਾ ਚਾਹੀਦਾ ਅਤੇ ਬਾਕੀ ਬਹੁਤ ਕੁਛ ਇਹਦੇ ਵਿੱਚ ਆਉਂਦਾ, ਉੱਧਰ ਸੁਰਤੀ ਨਹੀਂ ਘੁਮਾਉਣੀ ਚਾਹੀਦੀ ਅਤੇ ਇਹੀ ਇਹਦਾ ਹੱਲ ਆ।